ਤੇ ਆਪਣਾ ਜਿਹੜਾ ਪੂਰਾ ਸਰਕਾਰੀ ਰੇਟ ਹੈ ਤੇਈ ਸੌ ਉਨਾਨਵੇਂ ਰੁਪਏ, ਉਹ ਆਪਣਾ ਪੂਰਾ ਮੁੱਲ ਪਾਓ।
ਫਿਲਹਾਲ ਜਿਹੜਾ ਮੰਡੀ ਦੇ ਵਿੱਚ ਝੋਨੇ ਦੀ ਆਮਦ ਨਹੀਂ ਹੋਈ ਹੈ, ਸਾਨੂੰ ਲੱਗਦਾ ਵੀ ਅਗਲੇ ਦਸ ਬਾਰਾਂ ਦਿਨ ਹਾਲੇ ਅਰਾਈਵਲ ਮੇ ਵੀ ਨਾ ਹੋਵੇ, ਕਿਉਂਕਿ ਮੌਸਮ ਪਹਿਲਾਂ ਮਤਲਬ ਧੁੱਪਾਂ ਹੁਣ ਹੀ ਨਿਕਲਣ ਲੱਗੀਆਂ ਨੇ।
ਝੋਨੇ ਦਾ ਜਦੋਂ ਨਿਸਰਦਾ ਸੀ ਝੋਨਾ, ਉਦੋਂ ਮੀਂਹ ਲਗਾਤਾਰ ਪੈਂਦੇ ਰਹੇ। ਇਹਦੇ ਕਰਕੇ ਝਾੜ ਦੇ ਵਿੱਚ ਇੱਕ ਏਕੜ ਦਾ ਦੋ ਕੁਇੰਟਲ, ਤਿੰਨ ਕੁਇੰਟਲ ਝਾੜ ਦਾ ਅਸਰ ਪਊਗਾ ਤੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਕਿ ਡੈਮੇਜ ਡਿਸਕਲਰ ਦੀ ਵੀ ਪ੍ਰੋਬਲਮ ਦਾਣਿਆਂ ਵਿੱਚ ਥੋੜੀ ਬਹੁਤ ਆਵੇ ਤੇ ਸਰਕਾਰ ਨੂੰ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਮੋਇਸਚਰ ਦੇ ਵਿੱਚ, ਇੱਕ ਡੈਮੇਜ ਦੇ ਵਿੱਚ ਥੋੜਾ ਬਹੁਤ ਪੰਜਾਬ ਗਵਰਨਮੈਂਟ ਨੂੰ ਰਿਲੈਕਸੇਸ਼ਨ ਦੇਣਾ ਚਾਹੀਦਾ।
ਕਿਸੇ ਵੀ ਕਿਸਾਨ ਦੀ ਬਲੈਕਮੇਲਿੰਗ ਨਹੀਂ ਹੋਣ ਦਿਆਂਗੇ ਔਰ ਕਿਸੇ ਆੜ੍ਹਤੀਏ ਨੂੰ ਵੀ ਨਹੀਂ ਤੰਗ ਹੋਣ ਦਿਆਂਗੇ।
ਬਿਲਕੁਲ, ਇਹ ਸਵਾਲ ਹੈ, ਹੜ੍ਹਾਂ ਦੀ ਮਾਰ 'ਚ ਮੰਡੀਆਂ ਕਿੰਨੀਆਂ ਕੁ ਤਿਆਰ ਨੇ, ਫਸਲ ਕਿੰਨੀ ਤਿਆਰ ਹੈ ਔਰ ਇਹਦੇ ਘਾਟੇ ਵਾਧੇ ਕੀ ਨੇ, ਕਿੰਨੇ ਕੁਇੰਟਲ ਝਾੜ ਘਟਿਆ, ਅੱਧੋ ਅੱਧ ਹੈ ਜਾਂ ਦੋ ਤਿੰਨ ਕੁਇੰਟਲ ਹੈ? ਜੇਕਰ ਪੱਚੀ ਤੋਂ ਤੀਹ ਕੁਇੰਟਲ ਜੀਰੀ ਨਿਕਲਦੀ ਸੀ ਤੇ ਹੁਣ ਕੀ ਹਾਲਾਤ ਨੇ? ਲੇਟ ਆਉਣ ਦਾ ਕਾਰਨ ਸਾਨੂੰ ਪਤਾ ਹੈ, ਲਗਾਤਾਰ ਪਈ ਬਾਰਿਸ਼, ਲਗਾਤਾਰ ਪਿਆ ਮੀਂਹ, ਉਸ ਤੋਂ ਬਾਅਦ ਆਏ ਹੜ੍ਹ ਔਰ ਬਹੁਤ ਨੁਕਸਾਨ ਹੋਇਆ। ਤਾਂ ਝੋਨੇ ਹੇਠ ਰਕਬੇ ਦੀ ਮਾਰ ਕਿੰਨੇ ਰੂਪ ਦੇ ਵਿੱਚ ਝੱਲਣੀ ਪਏਗੀ, ਅੱਜ ਇਸ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਪ੍ਰੋਗਰਾਮ ਜਿਹਦਾ ਨਾਮ ਲੋਕਾਂ ਦਾ ਸਪੋਕਸਮੈਨ ਹੈ, ਲੋਕ ਹੋਣਗੇ ਔਰ ਤੁਸੀਂ ਜਿਹੜੀ ਸਾਡੇ ਨਾਲ ਗੱਲਬਾਤ ਕਰਨੀ ਹੈ ਉਹ ਸਾਡਾ ਨੰਬਰ ਹੈ ਪੈਂਤੀ ਜ਼ੀਰੋ ਪੰਜਾਹ ਉਨਾਨਵੇਂ, three five zero five zero eight nine ਔਰ ਏਰੀਆ ਕੋਡ ਜ਼ੀਰੋ ਇੱਕ ਸੌ ਬਹੱਤਰ ਹੈ ਤੇ ਦੂਸਰਾ ਨੰਬਰ ਪੰਜ ਸੌ ਇੱਕ ਚੌਂਤੀ ਛੱਬੀ ਰਹੇਗਾ, ਯਾਨੀ ਕਿ five zero one three four two six ਔਰ ਏਰੀਆ ਕੋਡ ਜ਼ੀਰੋ ਇੱਕ ਸੱਤ ਦੋ ਯਾਨੀ ਕਿ ਜ਼ੀਰੋ ਇੱਕ ਸੌ ਬਹੱਤਰ ਹੈ। ਤੁਸੀਂ ਇਹਦੇ ਉੱਤੇ ਕਾਲ ਸਾਨੂੰ ਕਰ ਸਕਦੇ ਹੋ। ਤੁਹਾਡੇ ਇਲਾਕੇ 'ਚ ਕਿੰਨਾ ਨੁਕਸਾਨ ਹੋਇਆ, ਮੰਡੀਆਂ ਦੇ ਵਿੱਚ ਕੀ ਪ੍ਰਬੰਧ ਨੇ, ਇਹ ਸਾਰੇ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ। ਉਸ ਤੋਂ ਪਹਿਲਾਂ ਪੇਸ਼ ਖਾਸ ਰਿਪੋਰਟ।
ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਮੰਗਲਵਾਰ ਤੋਂ ਸ਼ੁਰੂ ਹੋ ਗਈ। ਹੜ੍ਹਾਂ ਦੀ ਮਾਰ ਦੇ ਦੌਰਾਨ ਪਹਿਲੀ ਵਾਰ ਝੋਨੇ ਦੀ ਅਗੇਤੀ ਖਰੀਦ ਸ਼ੁਰੂ ਹੋਈ ਹੈ। ਸੂਬਾ ਸਰਕਾਰ ਦੇ ਵੱਲੋਂ ਪਹੁੰਚ ਕਰਨ ਮਗਰੋਂ ਕੇਂਦਰ ਸਰਕਾਰ ਨੇ ਅਗੇਤੀ ਖਰੀਦ ਨੂੰ ਪ੍ਰਵਾਨਗੀ ਦਿੱਤੀ ਹੈ। ਸੂਬੇ ਦੇ ਖਰੀਦ ਕੇਂਦਰਾਂ ਦੇ ਵਿੱਚ ਬਾਸਮਤੀ ਪਹਿਲਾਂ ਹੀ ਪੁੱਜਣੀ ਸ਼ੁਰੂ ਹੋ ਗਈ। ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਨਾ ਕਿਸੇ ਖਰੀਦ ਕੇਂਦਰ ਦਾ ਦੌਰਾ ਕਰ ਸਕਦੇ ਨੇ। ਮੁੱਖ ਮੰਤਰੀ ਨੇ ਆਖਿਆ ਕਿ ਝੋਨੇ ਦੀ ਖਰੀਦ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੱਟ ਨਹੀਂ ਲੱਗਣ ਦਿੱਤਾ ਜਾਵੇਗਾ। ਹਾਲਾਂਕਿ ਪਹਿਲੇ ਦਿਨ ਝੋਨਾ ਘੱਟ ਹੀ ਮੰਡੀਆਂ ਦੇ ਵਿੱਚ ਆਇਆ। Rozana Spokesman ਦੀਆਂ ਟੀਮਾਂ ਦੇ ਵੱਲੋਂ ਮੰਡੀਆਂ ਦਾ ਦੌਰਾ ਕੀਤਾ ਗਿਆ ਤਾਂ ਜੋ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ।
ਮੌਸਮ ਬਹੁਤ ਗੰਦਾ ਰਿਹਾ, ਮੀਂਹ ਬਹੁਤ ਜ਼ਿਆਦਾ ਪੈ ਗਏ। ਮੌਸਮ ਦੀ ਮਾਰ ਕਾਰਨ ਮੌਸਮ ਖੁੱਲ੍ਹਿਆ ਨਹੀਂ, ਧੁੱਪ ਨਹੀਂ ਨਿਕਲੀ, ਹਵਾ ਨਹੀਂ ਚੱਲੀ, ਪੱਛੋਂ ਨਹੀਂ ਚੱਲੀ। ਸੋ ਇਸ ਕਰਕੇ ਇਹ ਜਿਹੜੇ ਫਸਲ ਆ ਉਹ ਲੇਟ ਹੋ ਗਈ। ਜਿਹੜੀ ਸਾਡੀ ਮੰਡੀ ਆ, ਏਸ਼ੀਆ ਦੀ ਸਭ ਨਾਲੋਂ ਬੜੀ ਮੰਡੀ ਆ, ਇਹ ਹੁਣ ਪੰਦਰਾਂ ਸੌ ਨੌ ਜੀਰੀ ਬਹੁਤ ਇੱਥੇ ਆ ਰਹੀ ਆ ਬਾਸਮਤੀ, ਉਹਨੂੰ ਪ੍ਰਾਈਵੇਟ ਪਰਚੇਜ ਹੋ ਰਹੀ ਆ।
ਦੇਖੋ, ਬੜਾ ਕਾਫੀ ਝੋਨਾ ਜਿਹੜਾ ਅੱਜ ਆਉਣ ਲੱਗ ਗਿਆ ਮੰਡੀ ਦੇ ਵਿੱਚ। ਅੱਜ ਮੀਟਿੰਗ ਕੀਤੀ ਹੈ ਆੜ੍ਹਤੀ ਸਾਹਿਬਾਨਾਂ ਨਾਲ, ਤੇ ਜਿਹੜੇ ਆਫੀਸਰ ਸਾਹਿਬਾਨ ਨੇ, ਪਿਛਲੇ ਸਾਲ ਬੜੀ ਇੱਥੇ ਗੜਬੜ ਹੋਈ ਸੀਗੀ ਔਰ ਉਹ ਇੰਤਜ਼ਾਮ ਜਿਹੜੇ ਨੇ ਐਤਕਾਂ ਪੂਰੇ ਕਰ ਲਏ ਗਏ। ਕਮੇਟੀ ਬਣਾਤੀ ਹੈ, ਕਿਸੇ ਵੀ ਕਿਸਾਨ ਦੀ ਬਲੈਕਮੇਲਿੰਗ ਨਹੀਂ ਹੋਣ ਦਿਆਂਗੇ ਔਰ ਕਿਸੇ ਆੜ੍ਹਤੀਏ ਨੂੰ ਵੀ ਨਹੀਂ ਤੰਗ ਹੋਣ ਦਿਆਂਗੇ। ਅਸੀਂ ਬਿਲਕੁਲ ਵਧੀਆ ਇੰਤਜ਼ਾਮ ਜਿਹੜੇ ਨੇ ਇਸ ਟਾਈਮ ਕੀਤੇ ਨੇ। ਜਿਹੜੀਆਂ ਪ੍ਰੋਬਲਮਸ ਆ ਸਕਦੀਆਂ ਨੇ ਉਹ ਅੱਜ ਡਿਸਕਸ ਕੀਤੀਆਂ ਨੇ। ਆਫੀਸਰ ਸਾਹਿਬਾਨ ਨੂੰ ਵੀ ਪੁੱਛਿਆ ਵੀ ਤੁਸੀਂ ਤੁਹਾਡੀਆਂ ਜੋ ਪ੍ਰੋਬਲਮ ਨੇ ਅੱਜ ਦੱਸੋ ਸਾਨੂੰ। ਸੋ ਇਸ ਕਰਕੇ ਨਹੀਂ ਤੇ ਲਾਸਟ ਤੇ ਆਣ ਕੇ ਇੱਕ ਦੂਜੇ ਦੇ ਉੱਤੇ ਭਾਂਡਾ ਫੋੜੀ ਜਾਂਦੇ ਰਹਿੰਦੇ ਆ, ਤੇ ਉਹ ਕੰਮ ਪਿਛਲੀ ਵਾਰ ਵਾਲਾ ਐਤਕਾਂ ਬਿਲਕੁਲ ਨਹੀਂ ਹੋਣ ਦਿਆਂਗੇ। ਕਿਸੇ ਵੀ ਕਿਸਾਨ ਦੀ ਲੁੱਟ ਨਹੀਂ ਹੋਣ ਦਿਆਂਗੇ। ਅਜੇ ਪਹਿਲੀ ਇਨਕੁਆਇਰੀ ਚੱਲ ਰਹੀ ਹੈ ਪਿਛਲੇ ਸਾਲ ਦੀ, ਤੇ ਜੇ ਕਿਤੇ ਕਿਸੇ ਨੇ ਗੜਬੜ ਕੀਤੀ ਤੇ ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਅੱਜ ਮਿਤੀ ਸੋਲਾਂ ਨੌ ਦੋ ਹਜ਼ਾਰ ਪੱਚੀ ਤੇ ਝੋਨੇ ਦੀ ਸਰਕਾਰੀ ਖਰੀਦ ਪੰਜਾਬ ਗੌਰਮੈਂਟ ਦੇ ਨਿਰਦੇਸ਼ਾਂ ਅਨੁਸਾਰ ਸ਼ੁਰੂ ਹੋ ਗਈ। ਝੋਨੇ ਦਾ ਜਦੋਂ ਨਿਸਰਦਾ ਸੀ ਝੋਨਾ, ਉਦੋਂ ਮੀਂਹ ਲਗਾਤਾਰ ਪੈਂਦੇ ਰਹੇ। ਇਹਦੇ ਕਰਕੇ ਝਾੜ ਦੇ ਵਿੱਚ ਇੱਕ ਏਕੜ ਦਾ ਦੋ ਕੁਇੰਟਲ ਤਿੰਨ ਕੁਇੰਟਲ ਝਾੜ ਦਾ ਅਸਰ ਪਊਗਾ ਤੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਕਿ ਡੈਮੇਜ ਡਿਸਕਲਰ ਦੀ ਵੀ ਪ੍ਰੋਬਲਮ ਦਾਣਿਆਂ ਵਿੱਚ ਥੋੜੀ ਬਹੁਤ ਆਵੇ, ਤੇ ਸਰਕਾਰ ਨੂੰ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਮੋਇਸਚਰ ਦੇ ਵਿੱਚ, ਇੱਕ ਡੈਮੇਜ ਦੇ ਵਿੱਚ ਥੋੜਾ ਬਹੁਤ ਪੰਜਾਬ ਗਵਰਨਮੈਂਟ ਨੂੰ ਰਿਲੈਕਸੇਸ਼ਨ ਦੇਣਾ ਚਾਹੀਦਾ, ਤਾਂ ਜੋ ਜ਼ਿਮੀਂਦਾਰਾਂ ਨੂੰ ਮੰਡੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ।
ਪਿਛਲੇ ਸਾਲ ਤਾਂ ਕਾਫੀ ਸਮੱਸਿਆ ਆਈ ਹੈ। ਤਾਂ ਸਰਕਾਰ ਨੂੰ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਸਹੀ ਟਾਈਮ ਨਾਲ ਚੱਕੇ ਤੇ ਆਪਣੇ ਸਹੀ ਇੰਤਜ਼ਾਮ ਕਰੇ ਮੰਡੀ 'ਚ ਫਸਲ ਲਿਆਉਣ ਦੇ ਤੇ ਆਪਣੇ ਚੱਕਣ ਦੇ, ਢੋਆ ਢੁਆਈ ਦੇ ਵੀ ਸਹੀ ਇੰਤਜ਼ਾਮ ਹੋਣੇ ਚਾਹੀਦੇ ਆ। ਤੇ
ਹੜ੍ਹਾਂ ਕਾਰਨ ਕਿੰਨਾ ਕੁ ਨੁਕਸਾਨ ਦਾ ਅਸਰ ਪਏਗਾ ਇਸ ਵਾਰ ਫਸਲ ਦੇ ਉੱਤੇ, ਜਾਂ ਮੀਂਹ ਕਰਕੇ ਕਿੰਨੀ ਕੁ ਫਸਲ ਆਪਣੇ ਨੁਕਸਾਨੀ ਗਈ ਇਸ ਏਰੀਏ 'ਚ?
ਆਪਣੇ ਸਾਡਾ ਪਿੰਡ ਦਾ ਹੈਗਾ ਸਵਾਜਪੁਰ, ਤੇ ਇੱਥੇ ਤਾਂ ਫਸਲ ਹੈ ਨਹੀਂ ਨੁਕਸਾਨੀ ਗਈ, ਪਰ ਸਾਡੇ ਤੋਂ ਹੇਠਾਂ ਦਰਿਆ ਤੇ ਕਾਫੀ ਫਸਲ ਖਰਾਬ ਹੋ ਗਈ ਹੈ, ਕਾਫੀ ਨੁਕਸਾਨ ਹੋ ਗਿਆ।
ਵੇਰਵਿਆਂ ਦੇ ਅਨੁਸਾਰ ਪੰਜਾਬ ਭਰ ਦੇ ਵਿੱਚ ਅਠਾਰਾਂ ਸੌ ਬਾਈ ਖਰੀਦ ਕੇਂਦਰ ਬਣਾਏ ਗਏ ਨੇ। ਇਸ ਵਾਰ ਮੀਂਹ ਤੇ ਹੜ੍ਹਾਂ ਕਰਕੇ ਫਸਲਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਫਸਲ ਦੇ ਵਿੱਚ ਨਮੀ ਸਰਕਾਰ ਦੇ ਲਈ ਮੁੱਖ ਚੁਣੌਤੀ ਰਹੇਗੀ। ਖਬਰਾਂ ਇਹ ਵੀ ਨੇ ਕਿ ਮੰਡੀਆਂ ਦੇ ਵਿੱਚ ਫਸਲ ਦੀ ਆਮਦ ਪਛੜਨ ਦੀ ਸੰਭਾਵਨਾ ਹੈ।
ਦੇਖੋ, ਸਰਕਾਰੀ ਖਰੀਦ ਜੋ ਹੈ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਮਿਤੀ ਸੋਲਾਂ ਨੌ ਤੋਂ ਸ਼ੁਰੂ ਹੈ। ਫਿਲਹਾਲ ਜਿਹੜਾ ਮੰਡੀ ਦੇ ਵਿੱਚ ਝੋਨੇ ਦੀ ਆਮਦ ਨਹੀਂ ਹੋਈ ਹੈ, ਸਾਨੂੰ ਲੱਗਦਾ ਵੀ ਅਗਲੇ ਦਸ ਬਾਰਾਂ ਦਿਨ ਹਾਲੇ ਅਰਾਈਵਲ ਮੇ ਵੀ ਨਾ ਹੋਵੇ, ਕਿਉਂਕਿ ਮੌਸਮ ਪਹਿਲਾਂ ਮਤਲਬ ਧੁੱਪਾਂ ਹੁਣੀ ਨਿਕਲਣ ਲੱਗੀਆਂ ਨੇ। ਇਸ ਤੋਂ ਬਿਨਾਂ ਪਰ ਖਰੀਦ ਜੋ ਸ਼ੁਰੂ ਹੋ ਰਹੀ ਹੈ, ਸਾਡੇ ਵੱਲੋਂ ਜਿਹੜੇ ਹੈ ਸਰਕਾਰੀ ਪ੍ਰਬੰਧ ਜਿਹੜੇ ਨੇ, ਸੀਜ਼ਨਲ ਪ੍ਰਬੰਧ, ਬਿਜਲੀ, ਛਾਂ, ਪਾਣੀ ਸਾਰੇ ਮੁਕੰਮਲ ਕਰ ਲਏ ਗਏ ਨੇ ਤੇ ਅਸੀਂ ਮਤਲਬ ਅਰਾਈਵਲ ਦੇ ਲਈ ਤਿਆਰ ਹਾਂ।
ਸਰ, ਇਸ ਵਾਰ ਕਿੰਨਾ ਟੀਚਾ ਰੱਖਿਆ? ਕਿਉਂਕਿ ਇਸ ਵਾਰ ਝੋਨਾ ਕਾਫੀ ਜ਼ਿਆਦਾ ਖਰਾਬ ਵੀ, ਹਾਲਾਂਕਿ ਆਪਣੀ ਬੈਲਟ ਸਹੀ ਰਹੀ ਹੈ ਥੋੜੀ ਜਿਹੀ।
ਹੂੰ
ਪਿਛਲੇ ਵਾਰ ਕਿੰਨੇ ਕਿੰਨਾ ਝੋਨਾ ਆਇਆ?
ਪਿਛਲੀ ਵਾਰ ਜੀ ਨੜਿਨਵੇਂ ਹਜ਼ਾਰ ਐਮਟੀ ਦੇ ਲਗਭਗ ਇੱਥੇ ਮੰਡੀ ਦੇ ਵਿੱਚ ਮਾਰਕੀਟ ਕਮੇਟੀ ਬਠਿੰਡਾ ਅਧੀਨ ਝੋਨਾ ਆਇਆ ਸੀਗਾ। ਇਸ ਵਾਰ ਸਾਨੂੰ ਉਮੀਦ ਹੈ ਵੀ ਇਸ ਤੋਂ ਵੱਧ ਕੇ ਹੀ ਆਏਗਾ। ਇਸ ਤੋਂ ਬਿਨਾਂ ਜਿਹੜੇ ਆਪਣੇ ਮੰਡੀ ਦੇ ਵਿੱਚ ਚੌਦਾਂ ਜਿਹੜੀਆਂ ਮੰਡੀਆਂ ਨੇ, ਇੱਕ ਮੁੱਖ ਯਾਰਡ ਹੈ, ਪੰਦਰਾਂ ਕੁੱਲ ਮੰਡੀਆਂ ਹੈਗੀਆਂ ਨੇ, ਉੱਥੇ ਸਾਰੇ ਜਿਹੜੇ ਪ੍ਰਬੰਧ ਮੁਕੰਮਲ ਕਰ ਲਏ ਗਏ।
ਪੰਜਾਬ ਸਰਕਾਰ ਦੇ ਵੱਲੋਂ ਐਤਕੀ ਇੱਕ ਸੌ ਪਚੱਤਰ ਤੋਂ ਇੱਕ ਸੌ ਅੱਸੀ ਲੱਖ ਟਨ ਝੋਨੇ ਦੀ ਖਰੀਦ ਦਾ ਟੀਚਾ ਮਿੱਥਿਆ ਗਿਆ ਹੈ। ਪ੍ਰਸ਼ਾਸਨ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਮੰਡੀਆਂ ਦੇ ਵਿੱਚ ਸੁੱਕੀ ਫਸਲ ਲੈ ਕੇ ਆਉਣ। ਵੇਰਵਿਆਂ ਦੇ ਅਨੁਸਾਰ ਪੰਜਾਬ ਦੇ ਵਿੱਚ ਬਾਸਮਤੀ ਦੀ ਖਰੀਦ ਤਾਂ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ ਅਤੇ ਪ੍ਰਾਈਵੇਟ ਵਪਾਰੀ ਕਰੀਬ ਅੱਠ ਜ਼ਿਲ੍ਹਿਆਂ ਦੇ ਵਿੱਚ ਬਾਸਮਤੀ ਦੀ ਖਰੀਦ ਦਾ ਮਹੂਰਤ ਕਰ ਚੁੱਕੇ ਨੇ। ਹੁਣ ਤੱਕ ਬੱਤੀ ਹਜ਼ਾਰ ਦੋ ਸੌ ਦਸ ਟਨ ਬਾਸਮਤੀ ਦੀ ਖਰੀਦ ਹੋਈ ਹੈ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਟਿਆਲਾ, ਲੁਧਿਆਣਾ, ਮਾਨਸਾ, ਬਰਨਾਲਾ ਅਤੇ ਸ਼ਹੀਦ ਭਗਤ ਸਿੰਘ ਨਗਰ ਦੀਆਂ ਕੁਝ ਮੰਡੀਆਂ ਦੇ ਵਿੱਚ ਬਾਸਮਤੀ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ।
ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਐਰਕਾਂ ਸਾਡੇ ਇਲਾਕੇ ਵਿੱਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੈ। ਸਾਡਾ ਇਲਾਕਾ ਥੋੜ੍ਹਾ ਜਿਹਾ ਅੱਗੇ ਵੀ ਆਲਰੇਡੀ ਮਤਲਬ ਲੇਟ ਚੱਲਦਾ ਵਾ। ਅਜੇ ਮਤਲਬ ਜਿਹੜੀ ਪਰਮਲ ਆ ਉਹ ਨਹੀਂ ਆਈ। ਜਿਹੜੀ ਪੰਦਰਾਂ ਸੌ ਨੌ ਦੀਆਂ ਵੈਰਾਈਟੀਆਂ ਨੇ, ਜਿੱਦਾਂ ਸੋਲਾਂ ਬਾਨਵੇਂ, ਪੰਦਰਾਂ ਸੌ ਨੌ, ਉਹ ਆ ਰਹੀਆਂ ਨੇ। ਪਰਮਲ ਦੀ ਵੈਰਾਈਟੀ ਅੱਜ ਨਹੀਂ ਆਈ ਮੰਡੀ 'ਚ ਤੇ ਅਜੇ ਕਿਉਂਕਿ ਇਹ ਥੋੜ੍ਹਾ ਜਿਹਾ ਐਡਵਾਂਸ ਐਰਕਾਂ ਸਰਕਾਰ ਵੱਲੋਂ ਮਤਲਬ ਸੋਲਾਂ ਤਰੀਕ ਤੋਂ ਖਰੀਦ ਚਾਲੂ ਕਰ ਦਿੱਤੀ ਗਈ ਹੈ। ਪਿੱਛੇ ਆਪਾਂ ਇੱਕ ਤਰੀਕ ਤੋਂ ਖਰੀਦ ਸ਼ੁਰੂ ਕਰਦੇ ਸੀ। ਇਸ ਕਰਕੇ ਮਤਲਬ ਉੱਦਾਂ ਵੀ ਮੌਸਮ ਮੌਸਮ ਦੀ ਖਰਾਬੀ ਦੇ ਕਰਕੇ ਐਰਕਾ ਫਸਲ ਥੋੜ੍ਹੀ ਲੇਟ ਹੋਈ। ਸਾਡੇ ਇੱਥੇ ਸਰ ਬਟਾਲਾ ਮੰਡੀ ਵਿੱਚ ਗਿਆਰਾਂ ਲੱਖ ਕੁਇੰਟਲ ਦੇ ਲਗਭਗ ਪਰਮਲ ਆਉਂਦੀ ਹੈ। ਜਿਸ ਏਰੀਏ ਵਿੱਚ ਹੜ੍ਹ ਆਏ ਆ, ਉਸ ਏਰੀਏ ਤੋਂ ਵੀ ਪਰਮਲ ਸਾਡੀ ਬਟਾਲਾ ਦਾਣਾ ਮੰਡੀ 'ਚ ਆਉਂਦੀ ਹੈ। ਤੇ ਉਹਦੀਆਂ ਖਬਰਾਂ ਅਸੀਂ ਸੁਣ ਰਹੇ ਹਾਂ, ਉੱਥੇ ਕੁਝ ਜ਼ਮੀਨਾਂ ਦੇ ਵਿੱਚ ਤੇ ਕੁਝ ਫਸਲ ਜਿਹੜੀ ਹੰਡਰਡ ਪਰਸੈਂਟ ਖਰਾਬ ਹੋ ਗਈ ਹੈ, ਕੁਝ ਪਚੱਤਰ ਪਰਸੈਂਟ ਹੋਈ ਹੈ, ਕੁਝ ਪੰਜਾਹ ਪਰਸੈਂਟ ਖਰਾਬ ਹੋਈ ਆ। ਉਹਦੇ ਨਾਲ ਅਰੈਵਲ ਘਟਣ ਦਾ ਮਤਲਬ ਖਦਸ਼ਾ ਹੈ ਕਿ ਅਰੈਵਲ ਘਟੇਗੀ, ਕਿਉਂਕਿ ਜਿਹੜੀ ਹੈ ਪੱਤਲ ਵਗੈਰਾ ਜ਼ਿਆਦਾ ਪਈ ਹੈ ਐਰਕਾ ਕਹਿ ਰਹੇ ਨੇ, ਤੇ ਝਾੜ ਵੀ ਜਿਹੜਾ ਘਟ ਰਿਹਾ ਹੈ।
ਹਰ ਸਾਲ ਪੰਜਾਬ ਦੇ ਵਿੱਚ ਪਹਿਲੀ ਅਕਤੂਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੁੰਦੀ ਹੈ। ਇਸ ਵਾਰ ਪੰਦਰਾਂ ਦਿਨ ਅਗੇਤੀ ਸ਼ੁਰੂ ਹੋ ਗਈ ਹੈ। ਮਾਝੇ ਅਤੇ ਦੁਆਬੇ ਦੇ ਵਿੱਚ ਝੋਨੇ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਹੈ ਅਤੇ ਕਰੀਬ ਪੰਜ ਲੱਖ ਏਕੜ ਫਸਲ ਸਮੁੱਚੇ ਸੂਬੇ ਦੇ ਵਿੱਚ ਨੁਕਸਾਨੀ ਗਈ ਹੈ। ਜਾਣਕਾਰੀ ਅਨੁਸਾਰ ਸੂਬਾ ਸਰਕਾਰ ਨੇ ਹੜ੍ਹਾਂ ਕਾਰਨ ਇਸ ਵਾਰ ਚੌਲ ਮਿੱਲਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਵੀ ਨਹੀਂ ਕੀਤੀ, ਜੋ ਹਰ ਸਾਲ ਦੀ ਪ੍ਰੈਕਟਿਸ ਰਹੀ ਹੈ। ਪੰਜਾਬ ਦੇ ਵਿੱਚ ਐਤਕੀ ਅਨਾਜ ਭੰਡਾਰਨ ਦੀ ਸਮੱਸਿਆ ਮੁੜ ਖੜੀ ਹੋ ਸਕਦੀ ਹੈ। ਸਰਕਾਰ ਨੇ ਕੇਂਦਰ ਤੋਂ ਚੌਲਾਂ ਦੀ ਮੂਵਮੈਂਟ ਦੇ ਲਈ ਹਰ ਮਹੀਨੇ ਦਸ ਟ੍ਰੇਨਾਂ ਦੀ ਮੰਗ ਕੀਤੀ ਸੀ, ਪਰ ਇਸ ਵੇਲੇ ਪੰਜਾਬ ਨੂੰ ਪ੍ਰਤੀ ਮਹੀਨਾ ਤਿੰਨ ਚਾਰ ਟ੍ਰੇਨਾਂ ਹੀ ਮਿਲ ਰਹੀਆਂ ਨੇ। ਸੂਬੇ ਦੇ ਵਿੱਚ ਗੋਦਾਮ ਅਨਾਜ ਦੇ ਨਾਲ ਨੱਕੋ ਨੱਕ ਭਰੇ ਪਏ ਨੇ। ਜਦੋਂ ਆਉਂਦੇ ਤਿੰਨ ਚਾਰ ਮਹੀਨਿਆਂ ਬਾਅਦ ਚੌਲਾਂ ਨੂੰ ਭੰਡਾਰ ਕਰਨ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ ਤਾਂ ਉਸ ਸਮੇਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਸਕਦਾ ਹੈ। ਪੰਜਾਬ ਦੇ ਵਿੱਚ ਇਸ ਵਾਰ ਫਸਲ ਵੇਚਣ ਵਾਲੇ ਹਰ ਕਿਸਾਨ ਦੀ ਬੋਲੀ ਮੌਕੇ ਫੋਟੋ ਖਿੱਚੀ ਜਾਵੇਗੀ। ਕੇਂਦਰ ਸਰਕਾਰ ਦੇ ਵੱਲੋਂ ਇੱਕ ਨਵੀਂ ਐਪ ਬਣਾਈ ਗਈ ਹੈ, ਜਿਸ ਦੇ ਵਿੱਚ ਹਰ ਕਿਸਾਨ ਜਾਂ ਉਸ ਦੇ ਨੁਮਾਇੰਦੇ ਦੀ ਬੋਲੀ ਸਮੇਂ ਫੋਟੋ ਅਪਲੋਡ ਕਰਨਾ ਲਾਜ਼ਮੀ ਹੋਵੇਗਾ। ਪੰਜਾਬ ਮੰਡੀ ਬੋਰਡ ਦੇ ਸਟਾਫ ਨੂੰ ਇਸ ਬਾਰੇ ਤਕਨੀਕੀ ਸਿਖਲਾਈ ਵੀ ਦਿੱਤੀ ਜਾ ਚੁੱਕੀ ਹੈ। ਅਧਿਕਾਰੀਆਂ ਦੇ ਮੁਤਾਬਕ ਝੋਨੇ ਦੀ ਬੋਗਸ ਖਰੀਦ ਰੋਕਣ ਦੇ ਲਈ ਕੇਂਦਰ ਸਰਕਾਰ ਨੇ ਇਹ ਨਵਾਂ ਤਕਨੀਕੀ ਕਦਮ ਚੁੱਕਿਆ ਹੈ। Bureau report, Rozana Spokesman.
ਸੋ ਪੰਜਾਬ ਦੇ ਮੁਖ਼ਤਲਿਫ ਜ਼ਿਲ੍ਹੇ ਦੀਆਂ ਵੱਖ-ਵੱਖ ਮੰਡੀਆਂ ਦੇ ਪ੍ਰਬੰਧਕਾਂ ਦੀ ਜ਼ੁਬਾਨੀ ਤੁਸੀਂ ਸੁਣਿਆ ਕਿ ਕਈ ਥਾਵਾਂ ਤੇ ਆਮਦ ਸ਼ੁਰੂ ਹੋਈ ਹੈ, ਪਰ ਕਈ ਜਗ੍ਹਾ ਤੇ ਬਿਲਕੁਲ ਵੀ ਜਿਹੜੀ ਹੈ ਪਹਿਲੇ ਦਿਨ ਫਸਲ ਨਹੀਂ ਆਈ ਹੈ। ਤੁਹਾਡੇ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਅੰਦਰ, ਤਹਿਸੀਲ ਦੇ ਵਿੱਚ ਮੰਡੀਆਂ ਦੇ ਵਿੱਚ ਫਸਲ ਦੀ ਆਮਦ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ ਨੇ, ਉਸ ਲਈ ਕਾਲ ਕਰਕੇ ਤੁਸੀਂ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਹੋ। ਔਰ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ, ਜਿਹੜਾ ਸਮਾਂ ਨਿਯਤ ਕੀਤਾ ਗਿਆ ਸੀ, ਪਰ ਉਹਦੇ ਵਿੱਚ ਕੁਝ ਚੀਜ਼ਾਂ ਉਹ ਵਾਪਰੀਆਂ ਜਿਵੇਂ ਕਿ ਹੜ੍ਹਾਂ ਦੀ ਤਬਾਹੀ ਨੇ ਬਹੁਤ ਕੁਝ ਹੜ੍ਹਾ ਕੇ ਰੱਖ ਦਿੱਤਾ, ਹੜ੍ਹ ਬਹੁਤ ਕੁਝ ਹੋੜ ਕੇ ਲੈ ਗਏ। ਔਰ ਬੇਮੌਸਮੇ ਪਏ ਮੀਂਹ ਨੇ ਜਿੱਥੇ ਫਸਲ ਦੇ ਝਾੜ ਦੇ ਉੱਤੇ ਅਸਰ ਪਾਇਆ ਹੋਏਗਾ ਤੇ ਉੱਥੇ ਹੀ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਕਾਫੀ ਜਗ੍ਹਾ ਤੇ ਖਰਾਬ ਵੀ ਹੋਈਆਂ ਨੇ, ਕਿਉਂਕਿ ਜਿਹੜਾ ਦਰਿਆਵਾਂ ਦੇ ਜ਼ਰੀਏ ਬੰਨ੍ਹ ਟੁੱਟਣ ਦੇ ਕਾਰਨ ਥਾਂ-ਥਾਂ ਪਾਣੀ ਪਹੁੰਚਿਆ, ਤਾਂ ਉਸ ਨੇ ਜਿੱਥੇ ਫਸਲ ਨੂੰ ਲੇਟ ਕੀਤਾ, ਖਤਮ ਕੀਤਾ, ਤਬਾਹ ਕੀਤਾ ਤੇ ਝਾੜ ਜਿਹੜਾ ਹੈ ਉਹ ਘੱਟ ਕੀਤਾ। ਤੁਹਾਡੇ ਇਲਾਕੇ ਦਾ ਹਾਲ ਕੀ ਹੈ? ਤੁਹਾਡੇ ਇਲਾਕੇ ਦੇ ਵਿੱਚ ਫਸਲ ਦਾ ਨੁਕਸਾਨ ਕਿੰਨਾ? ਮੰਡੀਆਂ ਦਾ ਜੇਕਰ ਤੁਹਾਡੇ ਵੱਲੋਂ ਜਾਇਜ਼ਾ ਲਿਆ ਗਿਆ, ਪਹੁੰਚ ਕੀਤੀ ਗਈ, ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੀ ਤਿਆਰੀ ਹੈ? ਔਰ ਜਿਵੇਂ ਕਿਸਾਨ ਕਹਿ ਰਹੇ ਸੀਗੇ ਕਿ ਖੱਜਲ ਖੁਆਰੀ ਨਾ ਹੋਵੇ, ਕਿਉਂਕਿ ਪਹਿਲਾਂ ਹੀ ਉਹ ਕੁਦਰਤੀ ਖੱਜਲ ਖੁਆਰੀ ਤੋਂ ਕਾਫੀ ਡਾਢੇ ਪਰੇਸ਼ਾਨ ਨੇ, ਤਾਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਰਾਏ ਸਾਡੇ ਲਈ ਕਾਫੀ ਮਹੱਤਵਪੂਰਨ ਹੋਏਗੀ, ਕਿਉਂਕਿ ਤੁਸੀਂ ਸਾਨੂੰ ਸੱਚ ਤੋਂ ਵਾਕਿਫ ਕਰਵਾ ਸਕਦੇ ਹੋ ਕਿ ਰਿਐਲਿਟੀ ਅਸਲ ਦੇ ਵਿੱਚ ਮੰਡੀਆਂ ਦੀ ਕੀ ਹੈ। ਇੱਕ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜ ਚੁੱਕਿਆ, ਤੁਹਾਡਾ ਸਵਾਗਤ ਹੈ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲ ਹੈ ਤੁਹਾਡੇ ਇਲਾਕੇ ਦੀ ਮੰਡੀ ਦਾ ਤੇ ਫਸਲ ਦਾ?
ਜੀ, ਮੈਂ ਫਤਿਹਗੜ੍ਹ ਸਾਹਿਬ ਏਰੀਏ ਚੋਂ ਲਖਵੀਰ ਸਿੰਘ ਬੋਲ ਰਿਹਾ ਜੀ।
ਜੀ ਲਖਵੀਰ ਜੀ।
ਅੱਜ ਜਿਸ ਤਰ੍ਹਾਂ ਮੰਡੀਆਂ ਦੇ ਹਾਲਾਤ ਫਿਲਹਾਲ ਬਹੁਤ ਮਾੜੇ ਨੇ, ਕਿਉਂਕਿ ਜਿਹੜੀਆਂ ਪੇਂਡੂ ਮੰਡੀਆਂ ਨੇ ਉੱਥੇ ਪੱਕੇ ਫੜਾਂ ਦੀ ਬਹੁਤ ਜ਼ਿਆਦਾ ਘਾਟ ਆ, ਸਫਾਈ ਦੀ ਵੀ ਘਾਟ ਆ ਤੇ ਪੀਣ ਦੇ ਪਾਣੀ ਦੇ ਕੋਈ ਇੰਤਜ਼ਾਮ ਨਹੀਂ।
ਹੂੰ
ਜ਼ਿਮੀਂਦਾਰ ਆਊਗਾ ਆਪਣੀ ਫਸਲ ਲੈ ਕੇ ਤਾਂ ਉਹ ਆਪਣੀਆਂ ਪੱਲੀਆਂ ਦੇ ਸਹਾਰੇ ਟੈਂਟ ਲਾਊਗਾ, ਉੱਥੇ ਬੈਠੂਗਾ ਜਾਂ ਫਿਰ ਆੜ੍ਹਤੀ ਪ੍ਰਬੰਧ ਕਰੂਗਾ।
ਹੂੰ
ਸੋ ਕੁੱਲ ਮਿਲਾ ਕੇ ਜਿਹੜੀਆਂ ਤਾਂ ਵੱਡੀਆਂ ਮੰਡੀਆਂ ਨੇ, ਜਿੱਦਾਂ ਖੰਨਾ ਦੀ ਮੰਡੀ ਆ, ਜਗਰਾਉਂ ਦੀ ਮੰਡੀ ਆ, ਨਾਭੇ ਦੀ ਮੰਡੀ ਆ, ਤਾਂ ਇਹ ਤਾਂ ਜਿਹੜੀਆਂ ਨਿਗਾਹ 'ਚ ਰਹਿੰਦੀਆਂ ਨੇ, ਇੱਥੇ ਅਫਸਰਸ਼ਾਹੀ ਦੇ ਗੇੜੇ ਲੱਗਦੇ ਰਹਿੰਦੇ ਨੇ, ਤਾਂ ਕਰਕੇ ਇੱਥੇ ਜਿਹੜਾ ਪ੍ਰਬੰਧ ਪੂਰੇ ਕਰ ਲਏ ਜਾਂਦੇ ਨੇ। ਪਰ ਜਿਸ ਤਰ੍ਹਾਂ ਪੇਂਡੂ ਮੰਡੀਆਂ ਨੇ, ਚਾਹੇ ਸਰਹੰਦ ਦੀਆਂ ਮੰਡੀਆਂ ਹੋਣ, ਚਾਹੇ ਚਨਾਰਥਲ ਦੀਆਂ ਮੰਡੀਆਂ ਹੋਣ, ਚਾਹੇ ਬਸੀ ਪਠਾਣਾ, ਖਮਾਣੋ, ਜਿੰਨੇ ਵੀ ਪੇਂਡੂ ਇਲਾਕੇ ਨੇ, ਉੱਥੇ ਨਾ ਤਾਂ ਅਫਸਰਸ਼ਾਹੀ ਦੇ ਗੇੜੇ ਵੱਜਦੇ ਨੇ, ਨਾ ਉਹ ਨਜ਼ਰਾਂ 'ਚ ਰਹਿੰਦੀਆਂ ਨੇ। ਇਸ ਕਰਕੇ ਪ੍ਰਬੰਧ ਵੀ ਫਿਰ ਖਾਨਾ ਪੂਰਤੀ ਵਾਲੇ ਹੁੰਦੇ ਨੇ। ਆਮ ਤੌਰ ਤੇ ਦੇਖਿਆ ਜਾਂਦਾ, ਭਾਵੇਂ ਕਣਕ ਦਾ ਸੀਜ਼ਨ ਹੋਵੇ, ਝੋਨੇ ਦਾ ਸੀਜ਼ਨ ਹੋਵੇ, ਆੜ੍ਹਤੀ ਮਾੜੇ ਮੋਟੇ ਪ੍ਰਬੰਧ ਕਰਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਜ਼ਿਮੀਂਦਾਰਾਂ ਨੂੰ ਨਾਲ ਜੋੜ ਕੇ ਰੱਖਣਾ ਹੁੰਦਾ। ਦੂਜੇ ਪਾਸੇ ਜੇ ਮੌਸਮ ਖਰਾਬ ਹੋ ਜਾਵੇ, ਕਿਤੇ ਮੀਂਹ ਆ ਜਾਵੇ, ਤਾਂ ਫਸਲ ਨੂੰ ਸੁਕਾਉਣ ਦਾ ਅੱਜ ਤੱਕ ਪੰਜਾਬ, ਫਸਲ ਨੂੰ ਬਚਾਉਣ ਦਾ ਅੱਜ ਤੱਕ ਪੂਰੇ ਪੰਜਾਬ 'ਚ ਇੰਤਜ਼ਾਮ ਨਹੀਂ ਹੈਗਾ। ਉਹੀ ਪੁਰਾਣੇ ਤਰੀਕੇ ਅਪਣਾਉਂਦੇ ਆ ਕਿ ਮਾੜਾ ਮੋਟੀਆਂ ਤਰਪਾਲਾਂ ਪਾ ਦਿੰਦੇ ਆ, ਪਰ ਤਰਪਾਲਾਂ ਦੇ ਵਿੱਚੋਂ ਜਦੋਂ ਪਾਣੀ ਇੱਕ ਵਾਰ ਫਸਲ ਦੇ ਵਿੱਚ ਰਚ ਜਾਂਦਾ ਤਾਂ ਫਿਰ ਸਾਰੀ ਫਸਲ ਖਰਾਬ ਹੋ ਜਾਂਦੀ ਆ।
ਹੂੰ
ਬਹੁਤ ਸਾਰੀਆਂ ਥਾਵਾਂ ਤੇ ਤਾਂ ਤਰਪਾਲਾਂ ਵੀ ਘੱਟ ਜਾਂਦੀਆਂ ਨੇ। ਇਸ ਕਰਕੇ ਜਿਹੜੇ ਆ ਹੁਣ ਹੜ੍ਹ ਵੀ ਜਿਹੜੇ ਆ, ਹੜ੍ਹਾਂ ਦੀ ਮਾਰ ਪੈ ਗਈ ਆ, ਮੌਸਮ ਦੀ ਮਾਰ ਪੈ ਗਈ ਆ, ਤਾਂ ਹੁਣ ਤਾਂ ਸਾਨੂੰ ਇੰਤਜ਼ਾਮ ਹੋਰ ਵੀ ਦੁੱਗਣੇ ਕਰਨੇ ਚਾਹੀਦੇ ਸੀ, ਪਰ ਇੰਤਜ਼ਾਮ ਕਿਤੇ ਦਿਖਾਈ ਨਹੀਂ ਦੇ ਰਹੇ। ਮੰਡੀਆਂ ਦੇ ਵਿੱਚ ਬਹੁਤ ਬੁਰੇ ਹਾਲ ਨੇ। ਇਸੇ ਕਰਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਆਉਣਗੀਆਂ, ਜਿਹੜੇ ਕਿਸਾਨ ਯੂਨੀਅਨਾਂ ਨੇ ਉਹ ਵੀ ਧਰਨੇ ਪ੍ਰਦਰਸ਼ਨ ਕਰਨਗੀਆਂ। ਤਾਂ ਪਹਿਲਾਂ ਹੀ ਸਰਕਾਰ ਨੂੰ ਜਿਹੜਾ ਤੇ ਪ੍ਰਸ਼ਾਸਨ ਨੂੰ ਜਾਗ ਜਾਣਾ ਚਾਹੀਦਾ ਤੇ ਮੰਡੀਆਂ ਦੀ ਸਾਰ ਲੈਣੀ ਚਾਹੀਦੀ ਆ।
ਜੀ। ਅੱਛਾ, ਫਤਿਹਗੜ੍ਹ ਦੇ ਵਿੱਚ ਫਸਲ ਦਾ ਜੇਕਰ ਨੁਕਸਾਨ ਦੀ ਗੱਲ ਕਰੀਏ, ਉਹ ਕੀ ਅੰਕੜਾ ਕਹਿ ਰਿਹਾ?
ਦੇਖੋ, ਫਸਲ ਦਾ ਜਿਹੜਾ ਨੁਕਸਾਨ ਆ, ਜਿਹੜਾ ਸਿੱਧੇ ਤੌਰ ਤੇ ਨੁਕਸਾਨ ਤਾਂ ਕੋਈ ਨਹੀਂ ਹੋਇਆ, ਜਿਸ ਤਰ੍ਹਾਂ ਕਹਿ ਦਈਏ ਕਿ ਬਰਬਾਦ ਹੋ ਗਈ, ਪਰ ਮੌਸਮ ਦੀ ਮਾਰ ਜ਼ਰੂਰ ਪਈ ਆ। ਬਾਸਮਤੀ ਦਾ ਝਾੜ ਆ ਜਿਹੜਾ ਉਹ ਸੱਤ ਤੋਂ ਅੱਠ ਕੁਆਂਟਲ ਪ੍ਰਤੀ ਏਕੜ ਘਟਿਆ ਵਾ, ਜਿਸ ਕਰਕੇ ਕਿਸਾਨਾਂ ਨੂੰ ਬਹੁਤ ਦਿੱਕਤ ਆ ਰਹੀ ਆ। ਵਪਾਰੀਆਂ ਦਾ ਜਿਹੜਾ ਇੱਕ ਏਕਾ ਦੇਖਣ ਨੂੰ ਮਿਲ ਰਿਹਾ, ਜਦੋਂ ਵਪਾਰੀ ਬਾਸਮਤੀ ਦੀ ਬੋਲੀ ਲਾਉਣ ਜਾਂਦੇ ਨੇ ਤਾਂ ਪਹਿਲਾਂ ਹੀ ਏਕਾ ਕਰ ਲੈਂਦੇ ਨੇ ਵੀ ਕਿਸੇ ਨੇ ਇੰਨੇ ਭਾਅ ਤੋਂ ਵੱਧ ਨਹੀਂ ਲਾਉਣਾ। ਇਸ ਕਰਕੇ ਜਿਹੜੀ ਉਹ ਕਿਸਾਨ ਦੀ ਫਸਲ ਆ ਉਹ ਚੌਵੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਬੋਲੀ ਜਾਂਦੀ ਆ, ਤਾਂ ਉੱਥੇ ਬੜੀ ਮੁਸ਼ਕਲ ਨਾਲ ਵਿਕਦੀ ਆ। ਖਰਚਾ ਇਹਦੇ ਉੱਪਰ ਵੱਧ ਆਇਆ ਹੁੰਦਾ ਤੇ ਝਾੜ ਜਿਹੜਾ ਉਹ ਵੀ ਘੱਟ ਗਿਆ, ਸੋ ਕਿਸਾਨ ਘਾਟੇ ਦੇ ਵਿੱਚ ਜਾ ਰਿਹਾ ਵਾ। ਇਸੇ ਤਰ੍ਹਾਂ ਹੁਣ ਜਦ ਪਰਮਲ ਝੋਨਾ ਲੈ ਕੇ ਜ਼ਿਮੀਂਦਾਰ ਜਾਣਗੇ ਤਾਂ ਤੇਈ ਸੌ ਉਨਾਨਵੇਂ ਰੁਪਏ ਦਾ ਸਰਕਾਰੀ ਭਾਅ ਵਾ, ਉਹ ਮਿਲੂਗਾ। ਹੁਣ ਪਰਮਲ ਝੋਨੇ ਦਾ ਵੀ ਝਾੜ ਘੱਟ ਜਾਣਾ, ਉਹ ਵੀ ਕਿਸਾਨਾਂ ਨੂੰ ਨੁਕਸਾਨ ਰਹੇਗਾ। ਸੋ ਇੱਕ ਹੋਰ ਵੱਡੀ ਸਮੱਸਿਆ ਆਵੇਗੀ ਕਿ ਜਿਹੜਾ ਦਾਣਾ ਵਾ ਉਹ ਬਦਰੰਗ ਆਊਗਾ। ਕੇਂਦਰ ਸਰਕਾਰ ਦੀਆਂ ਏਜੰਸੀਆਂ ਕਹਿ ਦਿੰਦੀਆਂ ਨੇ ਕਿ ਅਸੀਂ ਜਿਹੜਾ ਬਦਰੰਗ ਦਾਣਾ ਉਹ ਨਹੀਂ ਲੈਣਾ, ਤਾਂ ਸੈਲਰ ਮਾਲਕ ਜਿਹੜੇ ਆ ਉਹ ਵਿੱਚ ਫਸ ਜਾਂਦੇ ਨੇ। ਜੇ ਕਿਸਾਨ ਦਾ ਫਸਲ ਚੱਕਦੇ ਨੇ ਤਾਂ ਫਿਰ ਮਿਲਿੰਗ ਨਹੀਂ ਹੋਊਗੀ, ਉਹਨਾਂ ਦੇ ਟੋਟੇ ਦਾ ਵਿੱਚ ਉਹਨਾਂ ਨੂੰ ਖਰਚਾ ਪਊਗਾ, ਹਰਜਾਨਾ ਭਰਨਾ ਪਊਗਾ। ਇਹੋ ਜਿਹੀਆਂ ਮੁਸ਼ਕਲਾਂ ਬਹੁਤ ਆਉਣਗੀਆਂ। ਇਸ ਵਾਰ ਦਾ ਸੀਜ਼ਨ ਬੜਾ ਹੀ ਮੁਸ਼ਕਲਾਂ ਵਾਲਾ, ਚੁਣੌਤੀਆਂ ਵਾਲਾ।
ਬਹੁਤ ਜ਼ਿਆਦਾ।
ਸੋ ਮੈਨੂੰ ਨਹੀਂ ਲੱਗਦਾ ਕਿ ਸੌਖੇ ਤਰੀਕੇ ਨਾਲ ਇਹ ਸੀਜ਼ਨ ਸਿਰੇ ਚੜ੍ਹ ਜਾਊਗਾ।
ਠੀਕ ਹੈ ਲਖਵੀਰ ਜੀ, ਤੁਸੀਂ ਸਾਡੇ ਨਾਲ ਜੁੜੇ, ਰਾਏ ਰੱਖੀ ਔਰ ਜੋ ਵਿਚਾਰ ਪੇਸ਼ ਕੀਤੇ, ਸ਼ੁਕਰੀਆ, ਧੰਨਵਾਦ। ਇੱਕ ਹੋਰ ਕਾਲਰ ਸਾਡੇ ਨਾਲ ਪ੍ਰੋਗਰਾਮ ਜੁੜ ਰਿਹਾ, ਤੁਹਾਡਾ ਸਵਾਗਤ ਹੈ ਜੀ। ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸੁਰਿੰਦਰ ਸਿੰਘ ਬੋਲ ਰਿਹਾ ਜੀ ਜਲਾਲਾਬਾਦ ਤੋਂ।
ਜੀ ਸੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਮੰਡੀਆਂ ਦੇ ਇੱਥੋਂ ਦੇ ਅੱਜ ਦੇ ਹਾਲਾਤ ਜੇਕਰ ਤੁਹਾਡੇ ਨਾਲ ਅਸੀਂ ਸਾਂਝੇ ਕਰੀਏ ਤੇ ਲੇਟ ਹੈ ਮੰਡੀ 'ਚ ਝੋਨਾ, ਕਿਉਂਕਿ ਜਿਹੜੀਆਂ ਬਾਰਿਸ਼ਾਂ ਪਈਆਂ ਹੈਗੀਆਂ, ਔਰ ਵੱਡੀ ਗੱਲ ਇਹ ਹੈਗੀ ਹੈ ਕਿ ਤਕਰੀਬਨ ਪੰਦਰਾਂ ਸੌ ਤੋਂ ਦੋ ਹਜ਼ਾਰ ਏਕੜ ਜਿਹੜੀ ਜਲਾਲਾਬਾਦ ਇਲਾਕੇ ਦੀ ਜਿਹੜੀ ਸਰਹੱਦੀ ਇਲਾਕਿਆਂ ਦੀ ਜਿਹੜੀ ਫਸਲ ਹੈਗੀ ਆ ਉਹ ਖਰਾਬ ਹੋਈ ਆ ਹੜ੍ਹਾਂ ਦੇ ਪਾਣੀ ਨਾਲ, ਉਹਦਾ ਵੀ ਅਸਰ ਜਿਹੜਾ ਹੈਗਾ ਉਹ ਪਏਗਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰ ਲਈਏ ਤਾਂ ਮੰਡੀ ਦੇ ਵਿੱਚ ਫਸਲ ਹਜੇ ਤੱਕ ਕੋਈ ਵੀ ਨਹੀਂ ਆਈ।
ਅੱਜ ਸਵੇਰੇ ਨੌ ਵਜੇ ਦੇ ਤੁਹਾਨੂੰ ਹਾਲਾਤ ਦੱਸ ਦਿੰਦਾ ਵੀ ਕੋਈ ਸਫਾਈ ਨਹੀਂ ਹੈਗੀ ਮੰਡੀ ਦੇ ਵਿੱਚ, ਔਰ ਇੱਥੋਂ ਤੱਕ ਕਿ ਉੱਥੇ ਵੱਡੀ ਮਾਤਰਾ ਦੇ ਵਿੱਚ ਲੋਕ ਜਿਹੜੇ ਆ ਸ਼ੈੱਡਾਂ ਦੇ ਹੇਠਾਂ ਬੈਠੇ ਹੈਗੇ ਆ, ਜਿਹੜੇ ਹੋਰਨਾਂ ਸ਼ਹਿਰਾਂ ਤੋਂ ਉੱਠ ਕੇ ਇੱਥੇ ਆਏ ਹੋਏ ਆ ਉਹ ਬੈਠੇ ਹੈਗੇ ਆ। ਤਾਂ ਜਿਹੜਾ ਫਸਲ ਵੈਸੇ ਵੀ ਇਸ ਏਰੀਏ ਦੀ ਫਾਜ਼ਿਲਕਾ ਜਲਾਲਾਬਾਦ ਦੀ ਗੱਲ ਕਰ ਲਿੱਤੀ ਜਾਵੇ ਤਾਂ ਮਾਝੇ ਨਾਲੋਂ ਕੋਈ ਪੰਦਰਾਂ ਦਿਨ ਬਾਅਦ ਹੀ, ਦਸ ਦਿਨ ਬਾਅਦ ਹੀ ਲੇਟ ਜਿਹੜੀ ਹੈ ਫਸਲ ਆਉਂਦੀ ਹੈ।
ਹੂੰ
ਲੇਕਿਨ ਇਸ ਵਾਰੀ ਹੋਰ ਜ਼ਿਆਦਾ ਲੇਟ ਤਾਂ ਹੋ ਰਹੀ ਹੈ ਕਿ ਬਰਸਾਤਾਂ ਹੋਈਆਂ ਜਿਹੜੀਆਂ ਲਗਾਤਾਰ ਦਸ ਪੰਦਰਾਂ ਦਿਨ ਮੌਸਮ ਬਿਲਕੁਲ ਹੀ ਜਿਹੜਾ ਠੰਡਾ ਰਿਹਾ ਵਾ, ਤੇ ਉਹਦੇ ਨਾਲ ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ। ਹੁਣ ਅਗਲੀ ਗੱਲ ਜੇ ਝਾੜ ਦੀ ਕਰ ਲਈਏ ਤਾਂ ਇਸ ਵਾਰੀ ਬੜੀ ਵਧੀਆ ਉਮੀਦ ਹੈ ਕਿਸਾਨਾਂ ਨੂੰ ਕਿ ਝਾੜ ਜਿਹੜਾ ਹੈਗਾ ਉਹ ਵਧੀਆ ਹੋਏਗਾ, ਕਿਉਂਕਿ ਫਸਲਾਂ ਜਿਹੜੀਆਂ ਖੇਤਾਂ 'ਚ ਖੜੀਆਂ, ਝੋਨਾ ਜੋ ਖੇਤਾਂ 'ਚ ਖੜਾ ਉਹਦਾ ਅਸਰ।
ਸੁਰਿੰਦਰ ਜੀ, ਜਿਹੜਾ ਹੁਣ ਅੱਗੇ ਤਰੇਲ ਸ਼ੁਰੂ ਹੋ ਜਾਣੀ ਅਗਲੇ ਦਿਨਾਂ ਦੇ ਵਿੱਚ, ਉਹਦਾ ਵੀ ਨੁਕਸਾਨ ਰਹੂਗਾ ਫਸਲ ਨੂੰ?
ਹਾਂ ਬਿਲਕੁਲ, ਦੇਖੋ ਨੁਕਸਾਨ ਤਾਂ ਉਹਦਾ ਆਊਗਾ ਫਸਲਾਂ ਦੇ ਉੱਤੇ, ਲੇਕਿਨ ਉਸ ਹੱਦ ਤੱਕ ਨਹੀਂ ਹੁੰਦਾ, ਕਿਉਂਕਿ ਹੁਣ ਜਿੰਨਾ ਫਸਲਾਂ ਨੇ ਗਰੋ ਕਰਨਾ ਸੀਗਾ ਉਹ ਕਰ ਚੁੱਕੀਆਂ, ਔਰ ਹੁਣ ਤੇ ਜਿਹੜਾ ਹੈਗਾ
ਪਰ ਇਹ ਹੈ ਕਿ ਮੋਇਸਚਰ ਆਏਗਾ
ਮੋਇਸਚਰ ਆਏਗਾ, ਮੋਇਸਚਰ ਆਏਗਾ ਬਿਲਕੁਲ। ਕਿਸਾਨਾਂ ਨੇ ਮੰਗ ਵੀ ਕੀਤੀ ਹੈ ਇਹ ਕਿ ਇਹਦੇ ਵਿੱਚ ਕੋਈ ਰਿਆਇਤ ਜਿਹੜੀ ਹੈ ਸਰਕਾਰ ਦੇਵੇ, ਕਿਉਂਕਿ ਮੋਇਸਚਰ ਸੁਭਾਵਿਕ ਹੈ। ਮੌਸਮ ਇਸ ਵਾਰੀ ਬਹੁਤ ਉਲਟ ਪੁਲਟ ਹੋਇਆ ਮੌਸਮ ਦੇ ਵਿੱਚ, ਔਰ ਇਹੋ ਜਿਹਾ ਮੌਸਮ ਇੱਧਰ ਮਾਲਵੇ ਵਾਲੇ ਇਲਾਕੇ ਸਾਡੇ 'ਚ ਤੇ ਪਹਿਲਾਂ ਇੰਨਾ ਜ਼ਿਆਦਾ ਬਰਸਾਤ ਜਿਹੜੀ ਹੈ ਨਹੀਂ ਹੋਈ ਔਰ ਇੰਨੇ ਲੰਬੇ ਦਿਨਾਂ ਤੱਕ ਨਹੀਂ ਹੋਈ, ਤਾਂ ਉਹਦਾ ਅਸਰ ਜਿਹੜਾ ਹੈਗਾ ਉਹ ਜ਼ਰੂਰ ਦਿਖਾਈ ਦੇਗਾ। ਤਰੇਲ ਦੀ ਜੇਕਰ ਆਪਾਂ ਗੱਲ ਕਰ ਲਈਏ ਜਾਂ ਜੋ ਆਪਾਂ ਉਹ ਹੁਣ ਹੀ ਜਿਹੜਾ ਹੈਗਾ ਤੜਕਸਾਰ ਜਦੋਂ ਬਾਹਰ ਵਹੀਕਲ ਖੜੇ ਹੁੰਦੇ ਆ ਉਹਨਾਂ ਨੂੰ ਚੈੱਕ ਕਰਦੇ ਆ, ਜਾ ਕੇ ਦੇਖਦੇ ਆ ਤੇ ਉਹਨਾਂ ਉੱਤੇ ਦਿਖਾਈ ਦਿੰਦੀ ਹੈ, ਤਾਂ ਇਹ ਇਹ ਇਫੈਕਟ ਜ਼ਰੂਰ ਪਏਗਾ।
ਜੀ,
ਕਿਸਾਨ ਮੰਗ ਕਰ ਰਹੇ ਆ ਮੋਇਸਚਰ ਨੂੰ ਲੈ ਕੇ ਕਿ ਸਰਕਾਰ ਇਹਦੇ ਵਿੱਚ ਕੋਈ ਨਾ ਕੋਈ ਜਿਹੜੀ ਛੋਟ ਹੈ ਉਹ ਜ਼ਰੂਰ ਦੇਵੇ। ਔਰ ਦੂਜੇ
ਰਿਆਇਤ ਜਿਹੜੀ ਆ ਉਹ ਦੇਣ ਦੀ ਜਿਹੜੀ ਆ ਗੱਲ ਹੋ ਰਹੀ ਹੈ। ਬਹਰਹਾਲ ਤੁਹਾਡਾ ਸ਼ੁਕਰੀਆ ਸੁਰਿੰਦਰ ਜੀ, ਸਮਾਂ ਕੱਢਿਆ, ਗੱਲਬਾਤ ਕੀਤੀ। ਇੱਕ ਹੋਰ ਕਾਲਰ ਜੁੜ ਰਿਹਾ, ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੌਣ ਗੱਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਬਰਨਾਲਾ ਤੋਂ ਬੋਲ ਰਿਹਾ, ਹਰਵਿੰਦਰ ਸਿੰਘ ਜੀ।
ਜੀ ਹਰਵਿੰਦਰ ਜੀ।
ਜੀ ਸਰ, ਜੇਕਰ ਗੱਲ ਕਰੀਏ ਮੋਇਸਚਰਾਈਜ਼ਰ ਦੀ ਤਾਂ ਮੋਇਸਚਰਾਈਜ਼ਰ ਸੁਭਾਵਿਕ ਹੈ, ਕਿਉਂਕਿ ਬਰਸਾਤ ਹੈ ਜੋ ਕਾਫੀ ਹੋਈ ਹੈ, ਜਿਸ ਕਰਕੇ ਅਸਰ ਤਾਂ ਉਹ ਫਸਲ 'ਤੇ ਪੈਣਾ ਹੀ ਹੈ। ਜਿਸ ਕਰਕੇ ਵੀ ਕਿਸਾਨਾਂ ਦੀ ਵੀ ਮੰਗ ਹੈ ਵੀ ਮੋਇਸਚਰਾਈਜ਼ਰ ਦੇ ਵਿੱਚ ਜਿਹੜੀ ਉਹ ਸ਼ਰਤਾਂ ਆਉਂਦੀਆਂ ਨੇ ਉਸ ਦੇ ਵਿੱਚ ਕਿਸਾਨਾਂ ਨੂੰ ਲਾਭ ਦਿੱਤਾ ਜਾਵੇ, ਕਿਉਂਕਿ ਮੋਇਸਚਰਾਈਜ਼ਰ ਕਰਕੇ ਉਹਨਾਂ ਨੂੰ ਤੇ ਪਿਛਲੇ ਵਾਰ ਵੀ ਜਾਂ ਸੀਜ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਮੋਇਸਚਰਾਈਜ਼ਰ ਥੋੜ੍ਹਾ ਵੀ ਜੋ ਹੁੰਦਾ ਉਹਦਾ ਕਹਿ ਕੇ ਕਹਿ ਦਿੰਦਾ ਜਾਂਦਾ ਕਿ ਇਹ ਮੋਇਸਚਰਾਈਜ਼ਰ ਜ਼ਿਆਦਾ ਤੇ ਜਦੋਂ ਤੁਹਾਡੀ ਫਸਲ ਸੁੱਕੇਗੀ ਉਸ ਤੋਂ ਬਾਅਦ ਹੀ ਤੁਹਾਡੀ ਜਿਹੜੀ ਫਸਲ ਆ ਉਹ ਖਰੀਦ ਕੀਤੀ ਜਾਵੇਗੀ। ਤਾਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਚਾਹੀਦਾ ਕਿ ਬਰਸਾਤ ਮੌਸਮ ਦੇ ਕਾਰਨ ਜਿੱਥੇ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਉੱਥੇ ਮੋਇਸਚਰਾਈਜ਼ਰ ਵੀ ਫਸਲ ਦੇ ਵਿੱਚ ਹੋਇਆ, ਜਿਸ ਕਰਕੇ ਸਰਕਾਰ ਨੂੰ ਇਹਦੇ ਵਿੱਚ ਢਿੱਲ ਦੇਣੀ ਚਾਹੀਦੀ ਹੈ ਤਾਂ ਕਿ ਕਿਸਾਨਾਂ ਨੂੰ ਜੋ ਪਰੇਸ਼ਾਨੀ ਪੇਸ਼ ਨਾ ਹੋਵੇ।
ਹਰਵਿੰਦਰ ਜੀ, ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਆਪਣੀ ਰਾਏ ਰੱਖਣ ਲਈ, ਗੱਲਬਾਤ ਕਰਨ ਲਈ। ਦਰਅਸਲ ਗੱਲ ਕਈ ਤਰੀਕੇ ਦੀ ਮਾਰ ਹੋ ਸਕਦੀ ਹੈ। ਹਾਲਾਂਕਿ ਜੇਕਰ ਮੰਡੀਆਂ ਦੇ ਪ੍ਰਬੰਧ ਦੇ ਲੋਕ ਗੱਲ ਕਰ ਰਹੇ ਆ ਕਿ ਕਿਤੇ ਪ੍ਰਬੰਧ ਬਹੁਤ ਵਧੀਆ ਨੇ, ਕਿਤੇ ਉਹ ਦਰਮਿਆਨੇ ਦੱਸ ਰਹੇ ਆ, ਕਿਤੇ ਉਮੀਦ ਨਾਲੋਂ ਘੱਟ ਵੀ ਹੈ, ਪਰ ਨਾਲ ਦੀ ਨਾਲ ਗੱਲ ਇਹ ਹੈ ਕਿ ਮੰਡੀ ਦੇ ਵਿੱਚ ਜਿਹੜੀ ਫਸਲ ਨੇ ਆਉਣਾ ਸੀ ਉਹ ਕਿੰਨੀ ਇਸ ਵਾਰੀ ਘੱਟ ਆਵੇਗੀ, ਕਿਉਂਕਿ ਪੰਜਾਬ ਦਾ ਬਹੁਤ ਏਕੜ ਏਰੀਆ ਜਿਹੜਾ ਕਿ ਹੜ੍ਹਾਂ ਦੀ ਮਾਰ ਹੇਠ ਆ ਗਿਆ। ਕਈ ਇਲਾਕੇ ਅਜਿਹੇ ਸੀ ਜਿੱਥੇ ਹੜ੍ਹ ਆਏ ਵੀ ਨਹੀਂ ਤੇ ਆਏ ਵੀ ਹੈ, ਯਾਨੀ ਕਿ ਪਾਣੀ ਹੋ ਕੇ ਲੰਘਿਆ ਤੇ ਕਈ ਜਗ੍ਹਾ ਜਿਹੜਾ ਪਾਣੀ ਉਹ ਬੂਝੇ ਨੂੰ ਛੂਹ ਗਿਆ, ਬੱਲੀ ਨੂੰ ਛੂਹ ਗਿਆ ਤੇ ਉਹਦੇ ਵਿੱਚ ਉਹਦੀ ਜਿਹੜੀ ਹੈ ਜਿਹੜੀ ਮਿਕਦਾਰ ਸੀ ਉਹ ਘੱਟ ਜਾਣੀ ਹੈ, ਕੁਆਂਟੀਟੀ ਜਿਹੜੀ ਹੈ ਉਹ ਘੱਟ ਜਾਣੀ ਹੈ। ਕਹਿਣ ਤੋਂ ਭਾਵ ਸੌਖੇ ਸ਼ਬਦਾਂ ਦੇ ਵਿੱਚ ਝਾੜ ਜਿਹੜਾ ਉਹ ਘੱਟ ਜਾਣਾ। ਲੋਕਾਂ ਦਾ ਅਨੁਮਾਨ ਹੈ ਕਿ ਅੱਧੋ ਅੱਧ ਜਿਹੜਾ ਫਰਕ ਪੈ ਸਕਦਾ ਤੇ ਘੱਟੋ ਘੱਟ ਵੀਹ ਤੋਂ ਪੱਚੀ ਪਰਸੈਂਟ ਫਰਕ ਜਿਹੜਾ ਪੈਣਾ, ਪਰ ਉਹ ਹੜ੍ਹ ਦੀ ਮਾਰ ਦੇ ਵਿੱਚ ਗਿਰਦਾਵਰੀ ਦੇ ਵਿੱਚ ਨਹੀਂ ਆਉਣਗੇ, ਤਾਂ ਉਹਨਾਂ ਨੂੰ ਦੋਹਰੀ ਮਾਰ ਜਿਹੜੀ ਹੈ ਇਸ ਤਰੀਕੇ ਦੇ ਨਾਲ ਪੈ ਸਕਦੀ ਹੈ। ਤੇ ਉਹ ਲੋਕਾਂ ਦੀ ਬੇਨਤੀ ਇਹ ਹੈ ਕਿ ਜਿਹੜੇ ਵੀ ਤਹਿਸੀਲਦਾਰ, ਪਟਵਾਰੀ ਇਹ ਸੰਬੰਧਿਤ ਐਸਡੀਐਮ, ਡੀਸੀ, ਕਿ ਉਹਨਾਂ ਨੂੰ ਵੀ ਇਸ ਮੁਆਵਜ਼ੇ ਦੇ ਦਾਇਰੇ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਕਿ ਉਹਨਾਂ ਨੂੰ ਵੀ ਘਾਟੇ ਤੋਂ ਪੈਣ ਵਾਲੇ ਤੋਂ ਬਚਾਇਆ ਜਿਹੜਾ ਜਾ ਸਕੇ। ਔਰ ਮੰਡੀਆਂ ਦੇ ਪ੍ਰਬੰਧ ਦੇ ਜੋ ਹਾਲਾਤ ਨੇ ਉਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਔਰ ਲੋਕ ਵੀ ਸਾਡੇ ਨਾਲ ਜਿਹੜੇ ਆ ਲਗਾਤਾਰ ਜੁੜ ਰਹੇ ਆ, ਕਿਉਂਕਿ ਪ੍ਰੋਗਰਾਮ ਹੀ ਲੋਕਾਂ ਦਾ ਔਰ ਇਹਦੇ ਵਿੱਚ ਸਾਡੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈ ਕਿ ਤੁਹਾਡੀ ਜ਼ੁਬਾਨੀ ਜਿਹੜੀ ਹੈ ਗੱਲ ਵੱਧ ਤੋਂ ਵੱਧ ਜਿਹੜੀ ਆ ਉਹ ਜਾ ਸਕੇ ਸਮਾਜ ਦੇ ਵਿੱਚ, ਕਿਉਂਕਿ ਤੁਸੀਂ ਜਿਹੜੀ ਗੱਲ ਕਰਨੀ ਹੈ ਉਹ ਜ਼ਮੀਨੀ ਹਕੀਕਤਾਂ ਤੋਂ ਵਾਕਿਫ ਹੋ ਕੇ ਕਰਨੀ ਹੈ ਔਰ ਬਿਨਾਂ ਕਿਸੇ ਛਲ ਕਪਟ ਤੋਂ ਕਰਨੀ ਹੈ, ਬਿਨਾਂ ਕਿਸੇ ਜਿਹੜੀ ਪੋਲੀਟੀਕਲ ਮੋਟੀਵੇਟ ਹੋ ਕੇ ਕਰਨੀ ਹੈ। ਸੋ ਜਿਹੜੀ ਪਾਣੀ ਨਾਲ ਫਸਲਾਂ ਤਬਾਹ ਹੋਈਆਂ ਨੇ, ਜ਼ਿਲ੍ਹਿਆਂ ਦੇ ਵਿੱਚ ਪ੍ਰਭਾਵ ਹੋਏ ਨੇ, ਉਹਨਾਂ ਦੇ ਵਿੱਚੋਂ ਜੇ ਗੁਰਦਾਸਪੁਰ, ਅੰਮ੍ਰਿਤਸਰ ਹੈ, ਤਰਨਤਾਰਨ ਹੈ ਔਰ ਸਤਾਈ ਹਜ਼ਾਰ ਇੱਕ ਸੌ ਪੰਜਾਹ ਏਰੀਆ ਜਿਹੜਾ ਸੀ ਉਹ ਅੰਮ੍ਰਿਤਸਰ ਦਾ, ਫਾਜ਼ਿਲਕਾ ਦਾ ਪੱਚੀ ਹਜ਼ਾਰ ਇੱਕ ਸੌ ਬਿਆਸੀ ਹੈ, ਪਟਿਆਲਾ ਦਾ ਸਤਾਰਾਂ ਹਜ਼ਾਰ ਛੇ ਸੌ ਨੱਬੇ ਹੈਕਟੇਅਰ ਰਕਬਾ ਹੈ, ਕਪੂਰਥਲਾ ਦਾ ਸਤਾਰਾਂ ਹਜ਼ਾਰ ਪੰਜ ਸੌ ਚੁਹੱਤਰ ਹੈਕਟੇਅਰ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੈ ਔਰ ਫਿਰੋਜ਼ਪੁਰ ਦੇ ਵਿੱਚ ਸਤਾਰਾਂ ਹਜ਼ਾਰ ਦੋ ਸੌ ਸਤਵੰਜਾ ਹਜ਼ਾਰ ਹੈਕਟੇਅਰ ਰਕਬਾ, ਤਰਨਤਾਰਨ ਦੇ ਵਿੱਚ ਬਾਰਾਂ ਹਜ਼ਾਰ ਅੱਠ ਸੌ ਅਠਾਈ। ਤਾਂ ਜਿੱਥੇ ਪਾਣੀ ਨਾਲ ਫਸਲਾਂ ਦਾ ਨੁਕਸਾਨ ਹੋਇਆ, ਮਾਨਸਾ ਦੇ ਵਿੱਚ ਵੀ ਬਾਰਾਂ ਹਜ਼ਾਰ ਤੋਂ ਵਧੇਰੇ ਇਹ ਹੈ ਔਰ ਤਕਰੀਬਨ ਤਕਰੀਬਨ ਪੱਚੀ ਸੌ ਪਿੰਡ ਨੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਆ। ਛਪੰਜਾ ਲੋਕਾਂ ਨੇ ਆਪਣੀ ਜ਼ਿੰਦਗੀ ਤੋਂ ਹੱਥ ਧੋਏ, ਫਸਲਾਂ ਤੋਂ ਹੱਥ ਧੋਏ, ਨਸਲਾਂ ਤੋਂ ਹੱਥ ਧੋਏ। ਪਠਾਨਕੋਟ ਤੋਂ ਤਿੰਨ ਤੇ ਜਲੰਧਰ ਤੋਂ ਇੱਕ ਸ਼ਖਸ ਇਸ ਹੜ੍ਹਾਂ ਕਰਕੇ ਜਿਹੜੇ ਆ ਲਾਪਤਾ ਵੀ ਚੱਲ ਰਹੇ ਨੇ। ਤਾਂ ਲੋਕ ਜਿੱਥੇ ਇੱਕ ਵੱਡੀ ਸਮੱਸਿਆ ਦੇ ਵਿੱਚੋਂ ਲੰਘ ਰਹੇ ਨੇ ਜਾਂ ਲੰਘੇ ਨੇ, ਜਿੱਥੇ ਉਹਨਾਂ ਨੇ ਇਹ ਸਾਰਾ ਇੰਨਾ ਪ੍ਰਕੋਪ ਝੱਲਿਆ, ਜਿੱਥੇ ਉਹਨਾਂ ਨੇ ਇੰਨੀ ਜਿਹੜੀ ਹੈ ਮਾਰ ਝੱਲੀ ਹੈ, ਤਾਂ ਉਹਨਾਂ ਨੂੰ ਅਗਲੀ ਮਾਰ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ?
ਇਹ ਸਰਕਾਰਾਂ ਦੇ ਉੱਤੇ ਨਿਰਭਰ ਕਰਦਾ ਹੈ, ਮੁਆਵਜ਼ੇ ਦੇ ਰੂਪ ਦੇ ਵਿੱਚ ਨਿਰਭਰ ਕਰਦਾ ਹੈ, ਉਹਨਾਂ ਦੀ ਫਸਲ ਦੀ ਯਾਨੀ ਕਿ ਕ੍ਰੌਪ ਦੀ ਲਿਫਟਿੰਗ ਨੂੰ ਲੈ ਕੇ ਨਿਰਭਰ ਕਰਦਾ ਹੈ, ਤੇ ਅਗਲੀ ਕੋਈ ਪਰੇਸ਼ਾਨੀ, ਅਗਲੀ ਕੋਈ ਮਾਰ, ਉਹ ਅਗਲੀ ਕੋਈ ਚੁਣੌਤੀ ਦਰਪੇਸ਼ ਨਾ ਰਹੇ ਤਾਂ ਇਹ ਜਿਹੜਾ ਹੈ ਥੋੜ੍ਹਾ ਜਿਹਾ ਸਕੂਨਦਾਇਕ ਹੋ ਸਕਦਾ। ਪਰ ਜਿਹੜਾ ਨੁਕਸਾਨ ਹੋ ਚੁੱਕਿਆ ਬੜਾ ਔਖਾ ਹੈ, ਕਿਉਂਕਿ ਜ਼ਿਮੀਂਦਾਰ ਦੇ ਜਿਹੜੇ ਉਹ ਖੇਤ ਜਿਨ੍ਹਾਂ ਦੇ ਵਿੱਚ ਰੇਤਾ ਜਮ੍ਹਾਂ ਹੋ ਗਿਆ, ਮਿੱਟੀ ਜਮ੍ਹਾਂ ਹੋ ਗਈ ਹੈ, ਭਾਵੇਂ ਕਿੰਨੇ ਵੀ ਨਾਲ ਲੈ ਕੇ ਆਏ ਖਣਿਜਾਂ ਦੀ ਗੱਲ ਹੋ ਰਹੀ ਹੈ, ਪਰ ਜਦੋਂ ਵਾਹੀਯੋਗ ਨਾ ਰਹੇ ਹੋਣ ਤਾਂ ਸਮੱਸਿਆ ਦੂਣੀ ਤੀਣੀ ਹੋ ਜਾਂਦੀ ਹੈ। ਸੋ ਇਸ ਦੇ ਵਿੱਚ ਮੰਡੀਆਂ ਦੇ ਪ੍ਰਬੰਧ ਉੱਤੇ ਅਸੀਂ ਗੱਲਬਾਤ ਕਰ ਰਹੇ ਹਾਂ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ ਜੁੜ ਰਿਹਾ, ਤੁਹਾਡਾ ਸਵਾਗਤ ਹੈ। ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਤਰਨ ਤਾਰਨ ਤੋਂ ਗੱਲ ਕਰ ਰਿਹਾ ਮੈਂ, ਰਣਬੀਰ ਸਿੰਘ ਗੱਲ ਕਰ ਰਿਹਾ ਜੀ।
ਜੀ
ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਜੇ ਮੈਂ ਮੰਡੀਆਂ ਦੀ ਗੱਲ ਕਰਾਂ ਤਾਂ ਬੜੇ ਮੰਦੇ ਹਾਲਾਤ ਨੇ, ਕਿਉਂਕਿ ਦੇਖੋ ਹਜ਼ਾਰਾਂ ਹੀ ਏਕੜ ਜ਼ਮੀਨ ਜਿਹੜੀ ਆ ਬਰਬਾਦ ਹੋ ਚੁੱਕੀ ਆ, ਜਿਸ ਨੂੰ ਮੁੜ ਵਸੇਬਾ ਕਰਨ ਲਈ ਜਿਹੜਾ ਆ ਹੋ ਸਕਦਾ ਏ, ਕਿਉਂਕਿ ਪਹਿਲਾਂ ਵੀ ਪੰਜਾਬ ਤੇ ਪੰਜਾਬੀਅਤ ਖੜੀ ਆ ਤੇ ਗਾਂਹ ਵੀ ਪੰਜਾਬ ਤੇ ਪੰਜਾਬੀਅਤ ਖੜੀ, ਪਰ ਜੇਕਰ ਮੰਡੀਆਂ ਦੀ ਗੱਲ ਕਰਾਂ ਨਾ, ਕੁਝ ਹਿੱਸਿਆਂ ਤੱਕ ਜਿਹੜੇ ਮਤਲਬ ਕਿ ਹਥਾੜ ਖੇਤਰ ਤੋਂ ਬਾਹਰ ਆਉਂਦੇ ਲੋਕ ਨੇ, ਉਹਨਾਂ ਦੀਆਂ ਜਿਹੜੀਆਂ ਫਸਲਾਂ ਉਹ ਬਚੀਆਂ ਹੋਈਆਂ ਨੇ, ਜਿਹੜੀਆਂ ਮੰਡੀਆਂ ਦੇ ਵਿੱਚ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੌਲੀ ਹੌਲੀ ਜਿਹੜੀਆਂ ਆਉਣੀਆਂ ਸ਼ੁਰੂ ਹੋਣੀਆਂ ਨੇ।
ਜੀ ਠੀਕ ਹੈ ਰਣਜੀਤ ਜੀ, ਸਮਾਂ ਕੱਢਿਆ, ਗੱਲਬਾਤ ਕੀਤੀ, ਤੁਹਾਡਾ ਸ਼ੁਕਰੀਆ। ਪ੍ਰੋਗਰਾਮ LokanDaSpokesman ਦੇ ਵਿੱਚ ਅਸੀਂ ਇਹ ਮੁੱਦੇ ਇਸ ਕਰਕੇ ਤੁਹਾਡੇ ਸਨਮੁਖ ਰੱਖਦੇ ਹਾਂ ਕਿਉਂਕਿ ਇਹ ਸਿੱਧੇ ਤੁਹਾਡੇ ਨਾਲ ਜੁੜੇ ਹੋਏ ਹੁੰਦੇ ਆ। ਤੁਹਾਡੀ ਰਾਏ, ਤੁਹਾਡੇ ਦੁਆਰਾ ਕੀਤੀ ਗਈ ਗੱਲ, ਚੁੱਕੀ ਗਈ ਆਵਾਜ਼ ਕਦੇ ਬੇਮਾਇਨੇ ਨਹੀਂ ਜਾਏਗੀ ਇਸ ਮੰਚ ਤੋਂ, ਕਿਉਂਕਿ ਅਸੀਂ ਸਿੱਧਾ ਪ੍ਰੋਗਰਾਮ ਲਾਈਵ ਇਸ ਕਰਕੇ ਰੱਖਦੇ ਹਾਂ ਕਿਉਂਕਿ ਆਵਾਜ਼ ਜਿਹੜੀ ਹੈ ਤੁਹਾਡੀ ਉਹ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚ ਸਕੇ। ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਜਿਹੜੀਆਂ ਤੁਹਾਡੀਆਂ ਜ਼ਰੂਰਤਾਂ ਨੇ, ਬੁਨਿਆਦੀ ਲੋੜਾਂ ਨੇ, ਹੋਏ ਨੁਕਸਾਨ ਨੇ, ਜਿਹੜੀਆਂ ਵਿਪਤਾਵਾਂ ਤੁਸੀਂ ਝੱਲ ਰਹੇ ਹੋ, ਜਿਹੜੀ ਮੁਸ਼ਕਲਾਤ ਦੇ ਵਿੱਚੋਂ ਲੰਘ ਰਹੇ ਹੋ, ਉਹ ਤੋਂ ਅਸੀਂ, ਤੁਸੀਂ, ਮੈਂ ਜੇਕਰ ਵਾਕਿਫ ਹਾਂ, ਪਰ ਉਹਦੇ ਨਾਲ ਪ੍ਰਸ਼ਾਸਨ ਜਿਹੜਾ ਹੈ ਉਹ ਜ਼ਰੂਰ ਵਾਕਿਫ ਹੋਵੇ ਤੇ ਜੋ ਨੋਰਮਸ ਤੇ ਟਰਮ ਐਂਡ ਕੰਡੀਸ਼ਨਸ ਦੇ ਉੱਤੇ ਤੁਸੀਂ ਜਿਸ ਚੀਜ਼ ਦੇ ਹੱਕਦਾਰ ਹੋ ਉਹ ਤੁਹਾਨੂੰ ਮਿਲਣੀਆਂ ਚਾਹੀਦੀਆਂ ਨੇ। ਅੱਜ ਦੇ ਲਈ ਇੰਨਾ ਹੀ, ਭਲਕੇ ਕਿਸੇ ਹੋਰ ਵਿਸ਼ੇ ਦੇ ਨਾਲ ਜੁੜਾਂਗੇ ਤੇ ਤੁਹਾਡੇ ਫੋਨ ਕਾਲਸ ਦੀ ਉਡੀਕ ਜਿਹੜੀ ਹੈ ਉਹ ਹਮੇਸ਼ਾ ਸਾਨੂੰ ਰਹੇਗੀ, ਕਿਉਂਕਿ ਤੁਹਾਡੀ ਆਵਾਜ਼ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ। ਧੰਨਵਾਦ, ਸਤਿ ਸ੍ਰੀ ਅਕਾਲ।
ਬਟਾਲੇ ਮੰਡੀ 'ਚ ਲਗਭਗ ਦਸ ਤੋਂ ਪੰਦਰਾਂ ਪਰਸੈਂਟ ਦਾ ਜਿਹੜਾ ਅੰਦਾਜ਼ਾ ਹੈ ਕਿ ਫਸਲ ਘਟੇਗੀ। ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਫਸਲ ਸੁਕਾ ਕੇ ਲਿਆਓ ਆਪਣੇ ਤੇ ਆਪਣਾ ਜਿਹੜਾ ਪੂਰਾ ਸਰਕਾਰੀ ਰੇਟ ਹੈ ਤੇਈ ਸੌ ਉਨਾਨਵੇਂ ਰੁਪਏ, ਉਹ ਆਪਣਾ ਪੂਰਾ ਮੁੱਲ ਪਾਓ।
ਫਿਲਹਾਲ ਜਿਹੜਾ ਮੰਡੀ ਦੇ ਵਿੱਚ ਝੋਨੇ ਦੀ ਆਮਦ ਨਹੀਂ ਹੋਈ ਹੈ, ਸਾਨੂੰ ਲੱਗਦਾ ਵੀ ਅਗਲੇ ਦਸ ਬਾਰਾਂ ਦਿਨ ਹਾਲੇ ਅਰਾਈਵਲ ਮੇ ਵੀ ਨਾ ਹੋਵੇ, ਕਿਉਂਕਿ ਮੌਸਮ ਪਹਿਲਾਂ ਮਤਲਬ ਧੁੱਪਾਂ ਹੁਣ ਹੀ ਨਿਕਲਣ ਲੱਗੀਆਂ ਨੇ।
ਝੋਨੇ ਦਾ ਜਦੋਂ ਨਿਸਰਦਾ ਸੀ ਝੋਨਾ, ਉਦੋਂ ਮੀਂਹ ਲਗਾਤਾਰ ਪੈਂਦੇ ਰਹੇ। ਇਹਦੇ ਕਰਕੇ ਝਾੜ ਦੇ ਵਿੱਚ ਇੱਕ ਏਕੜ ਦਾ ਦੋ ਕੁਇੰਟਲ ਤਿੰਨ ਕੁਇੰਟਲ ਝਾੜ ਦਾ ਅਸਰ ਪਊਗਾ ਤੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਕਿ ਡੈਮੇਜ ਡਿਸਕਲਰ ਦੀ ਵੀ ਪ੍ਰੋਬਲਮ ਦਾਣਿਆਂ ਵਿੱਚ ਥੋੜੀ ਬਹੁਤ ਆਵੇ, ਤੇ ਸਰਕਾਰ ਨੂੰ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਮੋਇਸਚਰ ਦੇ ਵਿੱਚ, ਇੱਕ ਡੈਮੇਜ ਦੇ ਵਿੱਚ ਥੋੜਾ ਬਹੁਤ ਪੰਜਾਬ ਗਵਰਨਮੈਂਟ ਨੂੰ ਰਿਲੈਕਸੇਸ਼ਨ ਦੇਣਾ ਚਾਹੀਦਾ।
ਕਿਸੇ ਵੀ ਕਿਸਾਨ ਦੀ ਬਲੈਕਮੇਲਿੰਗ ਨਹੀਂ ਹੋਣ ਦਿਆਂਗੇ ਔਰ ਕਿਸੇ ਆੜ੍ਹਤੀਏ ਨੂੰ ਵੀ ਨਹੀਂ ਤੰਗ ਹੋਣ ਦਿਆਂਗੇ।
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਕਹਿੰਦੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ। ਤੁਸੀਂ ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਇੰਗਲੈਂਡ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੇ?
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ।
बाबा नानक के दर्शन पर एक नजर, ऊंचा दर है बाबा नानक दा। सिखी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर।